ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਲੁਟੇਰੇ ਕਿਸ ਹੱਦ ਤੱਕ ਬੇਖੌਫ ਹੋ ਚੁੱਕੇ ਨੇ ਕਿ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਬਿਲਕੁਲ ਵੀ ਖੌਫ ਡਰ ਨਹੀਂ ਰਿਹਾ ਅਤੇ ਸ਼ਰੇਆਮ ਆਪਣੀਆਂ ਲੁੱਟ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਫਗਵਾੜੇ ਤੋਂ, ਜਿੱਥੇ ਚੋਰਾਂ ਨੇ ਆਤੰਕ ਮਚਾਇਆ ਹੋਇਆ ਹੈ। ਤਾਂ ਅ, ਘਰ ਦੇ ਬਾਹਰ ਖੜੀ ਇੱਕ ਔਰਤ ਦੀ ਦੋ ਚੈਨਾਂ ਝਪਟ ਕੇ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਸਭ ਤੋਂ ਪਹਿਲਾਂ ਮੋਟਰਸਾਈਕਲ ਉੱਤੇ ਦੋ ਚੋਰ ਆਉਂਦੇ ਨੇ, ਉਹਨਾਂ ਵੱਲੋਂ ਪਹਿਲਾਂ ਇੱਕ ਗੇੜਾ ਮਾਰਿਆ ਜਾਂਦਾ ਹੈ, ਔਰਤ ਨੂੰ ਵੇਖਿਆ ਹੁੰਦਾ ਹੈ ਕਿ ਉਹ ਬਿਜ਼ੀ ਹੈ, ਤਾਂ ਜਦੋਂ ਵਾਪਸੀ ਆਉਂਦੇ ਨੇ ਤਾਂ ਉਹਨਾਂ ਵੱਲੋਂ ਸਿੱਧਾ ਔਰਤ ਦੀ ਚੈਨ ਨੂੰ ਝਪਟਾ ਮਾਰ ਦਿੱਤਾ ਜਾਂਦਾ ਹੈ, ਜਿਸ ਦੌਰਾਨ ਔਰਤ ਦਾ ਮੰਗਲਸੂਤਰ ਲੈ ਜਾਂਦੇ ਨੇ ਅਤੇ ਨਾਲ ਹੀ ਜੋ ਚੈਨ ਉਸ ਵੱਲੋਂ ਪਾਈ ਹੁੰਦੀ ਹੈ ਉਹ ਵੀ ਅੱਧੀ ਲੈ ਕੇ ਫਰਾਰ ਹੋ ਜਾਂਦੇ ਨੇ। ਕੁੱਲ ਮਿਲਾ ਕੇ ਦੱਸਿਆ ਜਾ ਰਿਹਾ ਕਿ ਚਾਰ ਤੋਲੇ ਦਾ ਸੋਨਾ ਲੈ ਕੇ ਲੁਟੇਰੇ ਫਰਾਰ ਹੋ ਚੁੱਕੇ ਨੇ। ਮੌਕੇ ਦੀ CCTV ਤਸਵੀਰ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਮੋਟਰਸਾਈਕਲ ਉੱਤੇ ਸਵਾਰ ਨੇ ਦੋ ਲੁਟੇਰੇ ਅਤੇ ਉਹਨਾਂ ਵੱਲੋਂ ਆਪਣਾ ਮੂੰਹ ਬੰਨਿਆ ਹੋਇਆ, ਇੱਕ ਦੇ ਹੈਲਮਟ ਵੀ ਲਿਆ ਹੋਇਆ ਤੇ ਉਹਨਾਂ ਵੱਲੋਂ ਆਪਣੀ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਦੇ ਵਿੱਚ ਜਾ ਰਹੇ ਹੁੰਦੇ ਨੇ। ਤੇ ਉਸ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਜਦੋਂ ਔਰਤ ਬਾਹਰ ਖੜੀ ਹੁੰਦੀ ਹੈ, ਗੱਲਾਂ ਮਾਰ ਰਹੀ ਹੁੰਦੀ ਹੈ ਕਿਸੇ ਦੇ ਨਾਲ, ਤੇ ਉਸ ਦੌਰਾਨ ਕੁਝ ਬਾਈਕ ਉੱਤੇ ਲੁਟੇਰੇ ਆਉਂਦੇ ਨੇ ਅਤੇ ਉਹਨਾਂ ਵੱਲੋਂ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਫਿਲਹਾਲ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਤੱਕ ਇਹ ਪੂਰਾ ਮਾਮਲਾ ਪਹੁੰਚ ਚੁੱਕਿਆ ਹੈ। ਪ੍ਰਸ਼ਾਸਨ ਵੱਲੋਂ ਮਾਮਲੇ ਦੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਜੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਸ ਤੋਂ ਪਹਿਲਾਂ ਵੀ ਇਹੀ ਚੋਰ ਜਿਹੜੇ ਨੇ ਇਹਨਾਂ ਵੱਲੋਂ ਅਗਲੀ ਗਲੀ ਦੇ ਵਿੱਚ ਅਜਿਹੀ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ ਤੇ ਹੁਣ ਮੁੜ ਤੋਂ ਅਜਿਹੀ ਵਾਰਦਾਤ ਉਹਨਾਂ ਵੱਲੋਂ ਕੀਤੀ ਗਈ ਹੈ, ਜਿੱਥੇ ਇੱਕ ਅ, ਜਨ ਔਰਤ ਦਾ ਚਾਰ ਤੋਲੇ ਸੋਨਾ ਲੈ ਕੇ ਫਰਾਰ ਹੋ ਚੁੱਕੇ ਨੇ। ਤਾਂ ਹੁਣ ਔਰਤ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਹਨਾਂ ਚੋਰਾਂ ਨੂੰ ਫੜਿਆ ਜਾਵੇ ਅਤੇ ਜੋ ਉਹ ਲੁੱਟ ਕੇ ਲੈ ਕੇ ਗਏ ਨੇ ਸੋਨਾ ਉਸ ਨੂੰ ਮਿਲ ਸਕੇ। ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੁਟੇਰਿਆਂ ਦੇ ਜਿਹੜੇ ਹੌਸਲੇ ਨੇ ਉਹ ਬੁਲੰਦ ਹੋ ਚੁੱਕੇ ਨੇ ਅਤੇ ਸ਼ਰੇਆਮ ਆਪਣੀਆਂ ਲੁੱਟ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ ਅਤੇ ਪੁਲਿਸ ਦਾ ਬਿਲਕੁਲ ਵੀ ਖੌਫ ਉਹਨਾਂ ਦੇ ਮਨ ਦੇ ਅੰਦਰ ਨਹੀਂ ਨੇ। ਤਾਂ ਇਸ ਪੂਰੇ ਮਾਮਲੇ ਨੂੰ ਬਿਆਨ ਕਰਦਿਆਂ ਹੋਇਆ ਘਰਦਿਆਂ ਵੱਲੋਂ ਅਤੇ ਆਲੇ ਦੁਆਲੇ ਦੇ ਲੋਕਾਂ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਸੁਣ ਲੈਂਦੇ ਹਾਂ।
प्रीति शर्मा।
ਕੀ ਮਾਮਲਾ ਕੀ ਹੈ ਜਿਹੜਾ ਚਾਹਲ ਨਗਰ ਦੇ ਵਿੱਚ ਖੜ੍ਹੇ ਹਾਂ ਅੱਜ ਘਰ ਦੇ ਬਾਹਰ ਆਪਣੇ?
मामला, मैं इधर पूजा भाभी से बात कर रही थी, बस मैं घर पे आ रही थी अपने, तो आते आते वो चोर इधर को आए थे, मुझे लगा, पहले तो लगा नहीं कि कोई और है, फिर मुझे शक हुआ तो मैंने अपना फ़ोन अपने पॉकेट से रख के ऐसी, उसके बाद इन्होंने ऐसे हाथ मारा, मैंने गर्दन पे हाथ रख के, उसने हाथ मार के नहीं दौड़ के चल गए दोनों बंदे। एक मोटरसाइकिल पे थे, एक दोनों ही, हाँ दोनों ही थे मोटरसाइकिल पे।
ਦੋਨੇ ਮੋਟਰਸਾਈਕਲ 'ਤੇ ਆਏ? ਹੂੰ, ਮੂੰਹ ਬੰਨੇ ਹੋਏ ਸੀ?
मुंह दोनों ने बंद, एक ने हेलमेट पाया सी, एक मुंह पूरा सारा कवर किया हुआ।
ਇਹ ਕਿੰਨੇ ਕੁ ਵਜੇ ਹੋਇਆ?
ये हुआ है ग्यारह बज के पच्चीस तीस मिनट के बीच।
ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
नुकसान तो काफ़ी हो गया, अब क्या बता सकते हैं।
ਕਿੰਨੇ ਤੋਲਾ ਗੋਲਡ ਕਿੰਨੇ ਤੋਲੇ ਦਾ ਹੋ ਗਿਆ?
गोल्ड तो है मेरे, एक तो मंगलसूत्र भी ढाई तोले दोनों ही, और आधी चैन चल गई तो आधी समझ लो डेढ़ चार तोले का नुकसान।
ਹੂੰ ਹੂੰ ਚਾਰ ਤੋਲੇ ਦਾ।
हाँ जी।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ?
हाँ जी, आई हुई है पुलिस अभी।
ਤੇ ਕੋਈ ਸੀਸੀਟੀਵੀ ਕੈਮਰੇ 'ਚ ਆਏ ਬੰਦੇ?
हाँ जी।
ਕੈਮਰਿਆਂ ਦੇ ਵਿੱਚ ਆਏ ਕੋਈ ਬੰਦੇ?
हाँ, बंदे आए हुए हैं, पेश नहीं आया ना, गड्डी का नंबर भी आया उनकी मोटरसाइकिल सारा।
ਹਾਂ, ਹੈ ਨੰਬਰ ਹੈ ਆਪਕੇ ਪਾਸ?
हाँ जी।
ਕਿਤਨਾ ਨੰਬਰ ਥਾ?
ये मैंने अभी पता नहीं ये।
ਚੈਨੀ ਅੱਧੀ ਲੈ ਗਏ, ਅੱਧੀ ਤੁਹਾਡੇ ਕੋਲ?
हाँ, ये रही आधी चैन।
ਆਪਣਾ ਨਾਮ ਜੀ ਜੋਨੀ ਸ਼ਰਮਾ ਨਾਮ ਹੈ ਜੀ।
ਹਾਂ ਸਰ, ਕਿਹੜੀ ਕਿੱਥੇ ਖੜ੍ਹੇ ਆਪਾਂ?
ਆਪਾਂ ਕਹਿੰਦੇ ਚਾਲ ਨਗਰ।
ਹਾਂ, ਕੀ ਮਾਮਲਾ ਕੀ ਸਾਰਾ ਜਿਹੜਾ?
ਮਾਮਲਾ ਜੀ, ਦੋ ਬ- ਵਿਅਕਤੀ ਅਣਪਛਾਤੇ, ਉਹਨਾਂ ਦੇ ਹੈਲਮਟ ਪਾਇਆ ਸੀਗਾ, ਘਰ ਦੇ ਬਾਹਰ ਸਕੂਟੀ ਨਾਲ ਲਾਈ ਹੈ ਤੇ ਬਸ ਚੱਲਦੇ ਤੇ ਵਹੁਟੀ ਮੇਰੀ ਬਾਹਰ ਖੜੀ ਸੀ, ਉਹਨਾਂ ਨੇ ਝਪਟਾ ਮਾਰ ਕੇ ਚੇਨ ਖਿੱਚ ਕੇ ਲੈ ਗਏ ਬਸ।
ਤੇ ਚੈਨ ਕਿੰਨੇ ਕੁ ਤੋਲੇ ਦੀ ਸੀ?
ਚੈਨ ਜੀ, ਇੱਕ ਦੋ ਚੈਨ ਪਾਈ ਸੀ ਨੇ, ਇੱਕ ਚੈਨ ਸੀਗੀ ਉਹ ਆਧੀ ਲੈ ਗਏ, ਜਿਹੜਾ ਇੱਕ ਮੰਗਲਸੂਤਰ ਸੀਗਾ ਉਹ ਪੂਰਾ ਲੈ ਗਏ।
ਹੂੰ ਤੇ ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ?
ਟੋਟਲ ਨੁਕਸਾਨ ਹੋ ਗਿਆ ਤੇ ਚਾਰ ਤੋਲੇ ਦਾ ਸਾਮਾਨ ਸੀਗਾ ਤੇ ਸਾਰਾ ਮਿਲਾ ਕੇ।
ਹੂੰ ਤੇ ਕੋਈ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਸ਼ਿਕਾਇਤ ਕੀਤੀ ਹੈ, ਪੁਲਿਸ ਵਾਲੇ ਆਏ ਹੋਏ ਹੈ, ਚੈੱਕ ਕਰਦੇ, ਕੈਮਰੇ ਚੈੱਕ ਕਰਦੇ ਪਏ ਹੈ।
ਤੇ ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
ਹਾਂਜੀ, ਸੀ ਆਂਦੇ ਪਏ, ਚੈੱਕ ਕਰਦੇ ਪਏ ਅਸੀਂ, ਚੈੱਕ ਕਰਕੇ ਫਿਰ ਉਹਨਾਂ ਨੂੰ ਦੱਸ ਦਿੰਦੇ।
ਜੀ ਆਪਣਾ?
ਹਾਂਜੀ, ਮੇਰਾ ਨਾਮ ਅੰਕੁਸ਼ ਧੀਮਾਨ ਆ ਜੀ, ਵਾਰਡ ਨੰਬਰ ਦੋ ਤੋਂ ਜੀ।
ਤੇ ਸਰ, ਕੀ ਮਾਮਲਾ ਕੀ ਜਿਹੜਾ ਅੱਜ ਚਾਹਲ ਨਗਰ ਦੇ ਵਿੱਚ ਖੜ੍ਹੇ ਆ ਤੁਸੀਂ?
ਮਾਮਲਾ ਇੱਦਾਂ ਹੋਇਆ ਜੀ ਕਿ ਹੁਣ ਤੋਂ ਅੱਧੇ ਘੰਟੇ ਪਹਿਲਾਂ ਦੀ ਗੱਲ ਆ, ਆਪਣੇ ਪ੍ਰਿਆ ਸ਼ਰਮਾ ਜੀ, ਆਗਰਾ ਚਾਟ ਭੰਡਾਰ ਵਾਲਿਆਂ ਦੀ ਵਾਈਫ, ਘਰ ਦੇ ਬਾਹਰ ਖੜ੍ਹੇ ਸੀ, ਇੱਕ ਚੇਨ ਅਤੇ ਮੰਗਲ ਸੂਤਰ ਪਾਇਆ ਹੋਇਆ ਸੀ। ਨਸ਼ੇੜੀ ਆਏ, ਇੱਕ ਵਾਰ ਇੱਧਰ ਨੂੰ ਗਏ, ਚੇਨ ਦੇਖ ਲਈ, ਮੁੜ ਕੇ ਆਏ, ਝਪੱਟਾ ਮਾਰ ਕੇ ਲੈ ਗਏ।
ਇਹ ਬਾਹਰ ਖੜ੍ਹੇ ਸੀਗੇ?
ਬਾਹਰ ਖੜ੍ਹੇ ਸੀ।
ਹਾਂਜੀ, ਤੇ ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
ਸੀਸੀਟੀਵੀ ਕੈਮਰੇ 'ਚ ਆ ਗਏ ਆ, ਉਹੀ ਬੰਦੇ ਆ ਜਿਨ੍ਹਾਂ ਨੇ ਪਰਸੋਂ ਤਿੰਨ ਨੰਬਰ ਸਕੀਮ 'ਚ ਚੋਰੀ ਕੀਤੀ ਸੀ। ਪੀ ਪੀ ਸੀ ਆਰ ਵਾਲੇ ਵੀ ਆ ਗਏ ਆ, ਏ ਐਸ I ਸਾਹਿਬ ਵੀ ਆਏ ਹੋਏ ਆ ਅੰਦਰ ਤੇ ਰਿਪੋਰਟ ਕਰਾ ਕੇ ਬਾਕੀ ਉਹ ਲੱਭੂਗੇ ਤਾਂ।
ਕੀ ਮਾਮਲਾ ਕੀ ਇੱਕ ਜਿਹੜਾ?
ਮਾਮਲਾ ਜੀ ਚਾਹਲ ਨਗਰ ਦਾ ਵਾ। ਚਾਹਲ ਨਗਰ ਦੇ ਵਿੱਚ ਬਾਹਰ ਲੇਡੀਜ਼ ਖੜੇ ਸੀਗੇ ਤੇ ਜਿਹੜੇ ਖੜੇ ਵੀ ਦੋ ਮੋਟਰਸਾਈਕਲ ਦੇ ਮੁੰਡੇ ਆਏ ਆ, ਉਹ 'ਚ ਵੱਟਾ ਮਾਰ ਕੇ ਇਹਨਾਂ ਦੀ ਚੈਨੀ ਖੋਹ ਕੇ ਲੈ ਗਏ ਆ। ਤੇ ਆ ਚੈਨੀ ਹੋਣੀ ਆ ਜੀ ਦੋ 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 ਕੁ ਤੋਲੇ ਦੀ, ਦੋ ਢਾਈ ਤੋਲੇ ਦੀ ਆ।
ਕਿੰਨੇ ਕੁ ਤੋਲੇ ਦੀ ਚੈਨੀ ਸੀ? ਕੀ ਨਾਂ ਕੀ ਹੈ ਲੇਡੀ ਦਾ ਜਿਹੜਾ?
ਨਾਂ ਕੀ ਆ ਪੁੱਤ ਇਹਨਾਂ ਦਾ?
ਹੈਂ?
ਮਹਿ- ਮਹਿੰਦੀ ਪ੍ਰੀਤੀ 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 ਸ਼ਰਮਾ।
ਪ੍ਰੀ- ਪ੍ਰੀਤੀ ਸ਼ਰਮਾ, ਹਾਂਜੀ।
ਪ੍ਰੀਤੀ ਸ਼ਰਮਾ ਜੀ।
ਹਾਂਜੀ।
ਅੱਗੇ ਵੀ ਚਾਹਲ ਨਗਰ 'ਚ ਵਾਰਦਾਤਾਂ ਬਹੁਤ ਹੋਈਆਂ ਵਾ। ਕਦੀ ਸੀਟੀ ਕੈਮਰੇ 'ਚ ਆਏ ਆ, ਉਹ ਕੱਢ ਰਹੇ ਆ।
ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ? ਹਾਂਜੀ।
ਤੇ ਅਸੀਂ ਸ- ਮੰਗ ਕਰਦੇ ਹਾਂ ਵੀ ਇਹਦੇ ਨੱਥ ਪਾਈ ਜਾਵੇ। ਇੱਥੇ ਸਾਡੇ ਚਾਹਲ ਨਗਰ ਦੇ ਪਾ ਜੀਟੀ ਰੋਡ ਤੇ ਨਾ ਇੱਕ ਨਸ਼ਾ ਕੇਂਦਰ ਖੁੱਲ੍ਹਿਆ ਆ।
ਹਾਂਜੀ।
ਉੱਥੇ ਅਸੀਂ ਕਈ ਵਾਰੀ ਕਹਿ ਚੁੱਕੇ ਹਾਂ, ਪੁ- ਪੁਲਿਸ ਨੂੰ ਵੀ ਕਹਿ ਚੁੱਕੇ ਹਾਂ ਵੀ ਨਸ਼ਾ ਜਿਹੜਾ ਸੈਂਟਰ ਇੱਥੋਂ ਬੰਦ ਕਰਾਇਆ ਜਾਵੇ।
ਹੂੰ।
ਜੇ ਉੱਥੇ ਜਾਣੀ ਕਿ ਨਸ਼ੇੜੀ ਬਹੁਤ ਹੁੰਦੇ ਆ, ਉੱਥੇ ਕਰਕੇ ਚਾਹਲ ਨਗਰ 'ਚ ਵਾਰਦਾਤਾਂ ਬਹੁਤ ਹੁੰਦੀਆਂ।
ਮਾਮਲਾ ਕੀ ਜਿਹੜਾ ਇੱਕ ਚਾਹਲ ਨਗਰ ਦੇ ਵਿੱਚ ਅੱਜ ਆਏ ਆ ਤੁਸੀਂ?
ਮੈਂ sub inspector Mahinder Singh, incharge P C R Phagwara ਤੈਨਾਤ ਹਾਂ ਜੀ। ਇੱਕ ਟੈਲੀਫੋਨ 'ਤੇ ਇਤਲਾਹ ਮਿਲੀ ਸੀ ਕਿ ਸਿਵਲ ਹਸਪੀਟਲ ਦੇ ਆਪੋਜੀਟ ਡਾਕਟਰ ਵਾਲੀ ਗਲੀ ਦੇ ਵਿੱਚ ਇੱਕ ਲੇਡੀਜ਼ ਦਾ ਜਿਹੜਾ ਉਹ ਹਾਰ ਹੁੰਦਾ ਹੈ ਗਲ ਵਿੱਚ, ਉਹ ਸਨੈਚਿੰਗ ਕਰ ਲਿਆ ਕਿਸੇ ਨਾਮਲੂਮ ਵਿਅਕਤੀਆਂ ਨੇ, ਅਤੇ ਜਿਸ ਦੀ ਬਾਰੇ ਸੀ ਸੀ ਟੀ ਕੈਮਰੇ ਚੈੱਕ ਕੀਤੇ ਜਾ ਰਹੇ ਆ। ਜੋ ਵੀ ਦੋਸ਼ੀਆਂ ਬਾਰੇ ਸੁਰਾਖ ਲੱਗਾ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਕੋਈ ਪਹਿਚਾਣ ਦੇ ਵਿੱਚ ਆਏ ਵਿਅਕਤੀ?
ਨਹੀਂ, ਹਜੇ ਪਹਿਚਾਣ ਦੇ ਵਿੱਚ ਨਹੀਂ ਆਏ ਹੈਗੇ। ਸੀ ਸੀ ਟੀ ਫੁਟੇਜ ਕੱਢ ਰਹੇ ਆ, ਉਸ ਦੇ ਆਧਾਰ 'ਤੇ ਜਿਹੜਾ ਆ ਦੂ ਉਹਨੂੰ ਮੁਦਈ ਨੂੰ ਸ਼ਨਾਖਤ ਕਰਾ ਕੇ ਅਤੇ ਉਹਦੇ ਖਿਲਾਫ, ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।